ਰੱਬਾ ਤੇਰਾ ਬਹੁਤ ਬਹੁਤ ਸ਼ੁਕਰ ਆ, ਬਹੁਤ ਸ਼ੁਕਰ ਆ ਤੇਰਾ। ਕਈ ਲੋਕੀ ਜਿਹੜੇ ਆ ਨਾ, ਉਹ ਦੂਜਿਆਂ ਨੂੰ ਤੇ ਮੰਮੀ ਟੀਚਰਾਂ ਕਰਨੀਆਂ ਜਾਣਦੇ ਆ, ਤੇ ਅੱਜ ਜਦੋਂ ਆਪ ਤੇ ਪੈ ਜੇ ਨਾ।
ਮੰਮੀ, ਖੁਸ਼ ਜੇ ਨਾ ਹੁਣ ਤੁਸੀਂ?
ਮੈਂ ਬਹੁਤ ਖੁਸ਼ ਹਾਂ, ਮੈਨੂੰ ਫੜਾ ਤੇ ਸਹੀ।
ਲੈ।
ਉੱਥੇ ਹੀ ਕਹੀ ਜਾਂਦੀ ਹੈ, ਦਿੰਦੀ ਹੈ ਨਹੀਂ।
ਦਸ ਘੜੀ ਕੁ ਹੁੰਦਾ ਫੜ ਲੈਂਦੇ ਨੇ, ਫਿਰ ਦੇ ਦਿੰਦੇ ਨੇ, ਘੜੀ ਕੁ ਹੁੰਦਾ ਫੜ ਲੈਂਦੇ ਨੇ, ਫਿਰ ਦੇ ਦਿੰਦੇ ਨੇ।
ਫੜਾ।
ਮੰਮੀ ਦਾ ਤੇ ਮਨ ਹੀ ਨਹੀਂ ਰੱਜਣ ਦਿਆ।
ਨਹੀਂ, ਮੇਰਾ ਜੀ ਨਹੀਂ ਭਰਦਾ। ਆ
ਹਜੇ ਰਜਨਾ ਵੀ ਨਹੀਂ ਹੋ ਇਹ ਤੇ ਜਦੋਂ ਜਦੋਂ ਨਾ ਇਹਨੇ ਥੋੜਾ ਹੂੰ ਆ ਕਰਨਾ ਹੈ ਨਾ, ਦਾਦੀ ਨੇ ਤੇ ਮੈਨੂੰ ਲੱਗਦਾ ਇੱਥੋਂ ਹਿੱਲਿਆ ਹੀ ਨਹੀਂ ਕਰਨਾ।
ਨੀ ਮੇਰੀ ਸੋਹਣੀ ਜੀ।
ਨਾਨੀ ਨੇ।
ਨਾਨੀ ਨੇ, ਸੌਰੀ, ਨਾਨੀ ਨੇ।
ਤੁਹਾਨੂੰ ਵੀ ਓਨਾ ਹੀ ਚਾਅ ਵਾ ਨਾ ਜਿੰਨਾ ਮੰਮੀ ਨੂੰ ਚਾਅ ਹੈਗਾ ਵਾ।
ਪਤਾ ਕੀ ਕਰਨਾ, ਮੈਂ ਨਾ ਦੂਜੇ ਕੁ ਦਿਨ ਇਹਦੇ ਭੱਜ ਆ ਜਾ ਕਰਨਾ ਵੇਖਣ।
ਆਹੋ। ਹੁਣ
ਚੱਲ ਚੱਲ ਵੇਖ ਆਵਾਂ, ਚੱਲ ਮੈਂ ਵੇਖ ਆਵਾਂ।
ਮੈਂ ਤੈਨੂੰ ਹੁਣੇ ਕੀ ਗਿਆ ਏ।
ਅੱਛਾ ਗੋਲੂ ਜਿਹਾ, ਆਹੋ।
ਵੇਖੋ ਮੰਮੀ।
ਨਾਨੀ ਨੇ ਦਾਦੀ ਬਣ ਜਾਣਾ, ਦਾਦੀ ਨੇ ਨਾਨੀ ਬਣ ਜਾਣਾ ਜੀ।
ਮੈਂ ਤੇਰੇ ਪਾਸ ਆ ਜਾ ਕਰਨਾ, ਆ ਜਾ ਕਰਨਾ ਹੀ ਮੈਂ ਛੇਤੀ
ਹਾਏ
ਮੰਮੀ ਵੇਖੋ
ਛੇਤੀ।
ਵੀ ਨੀ ਗੱਲਾਂ ਕਰ।
ਗੱਲਾਂ ਕਰਦੀ ਹੈ ਤੂੰ, ਮੈਂ ਤੇਰੀ ਨਾਨੀ ਹੂੰ, ਸੋਨਾ ਨਹੀਂ
ਹੱਸਣ ਦਿਆ।
ਆਏ
ਲੱਗਣਾ।
ਹੱਸਦਾ ਪਿਆ ਜੇ।
ਹੱਸ ਪਿਆ ਵੇ।
ਹੱਸਦਾ ਤੂੰ ਬੜਾ ਖੇਡੀਆਂ ਕਰਦਾ ਮੇਰੇ ਪੁੱਤੂ, ਭੱਜ ਭੱਜ ਕੇ ਆ ਜਾ ਕਰ ਚੰਗਾ ਨਾਨੀ ਕੋਲ।
ਜਾਗ ਵੀ ਪਿਆ ਈ।
ਇਹ ਨਾਨੀ ਤੇ ਹੋਰ ਵੀ ਹੈਗੇ ਈ ਮੇਰੇ ਬੁਗਲੂ ਜਿਓ।
ਨਾਨੀ ਦੀ ਆਵਾਜ਼ ਸੁਣ ਕੇ।
ਵੇਖੇ,
ਨਾਨੀ ਨਾ ਤੇਰੇ ਵਾਸਤੇ ਵੇ ਕਿੰਨੇ ਗਿਫਟ ਲੈ ਕੇ ਆਈ ਓ।
ਵੇ ਵੇਖ ਲੈ, ਕਿੱਡਾ ਲਾਡ ਹੈਗਾ ਤੇ ਜਾਗ ਵੀ ਪਿਆ ਜੇ।
ਹਾਂ, ਮੈਂ ਤੇਰੇ ਲਈ ਬੜੀਆਂ ਚੀਜ਼ਾਂ ਲੈ ਕੇ ਆਈ ਸੋਹਣੀਏ। ਕੀ ਚੀਜ਼ ਲੈ ਕੇ ਆਈ ਹੈ? ਤੇਰੇ ਲਈ ਖਿਡੌਣਾ ਵੀ ਲੈ ਕੇ ਆਈ ਹਾਂ। ਹੈ ਮੇਰਾ ਬੇਬੀ ਹੈ, ਬੇਬੀ।
ਕਿੰਨਾ ਗੁੱਸੇ ਨਾਲ ਵੇਖਣ ਦਿਆ।
नो बेबी, तेरे लिए चैन लेके आई हूँ मैं, आऊँ पाने के लिए है। ਮੰਜੂ ਵੇਖ, ਕੱਢ ਸਮਾਨ, ਮੁੰਡਾ ਖੁਸ਼ ਹੋ ਗਿਆ।
ਆਏ, ਤੇ ਮੁੰਡੇ ਨਾਲ ਹੀ ਲੈ ਚੱਲਨੇ ਘਰ।
ਨੀ ਮੁੰਡੀਏ, ਨੀ ਗੋਗੂ, ਤੂੰ ਖੁਸ਼ ਹੋ ਗਈ ਹੈ? ਉਹਨੇ ਤੈਨੂੰ ਮਾਮੀ ਨੇ ਬੜੀਆਂ ਚੀਜ਼ਾਂ ਦੇਣੀਆਂ ਈ। ਆਹੋ, ਆ ਵੇਖ, ਆ ਵੇਖ।
ਆ ਤੇ ਆ ਮੰਜੂ, ਆ ਖੇਚਲ ਵਾਲਾ ਕੰਮ ਕੀਤਾ ਜੇ ਤੁਸੀਂ।
ਐ ਭੈਣ ਜੀ, ਤੁਸੀਂ ਕੁਛ ਨਾ ਬੋਲੋ ਹੁਣ, ਤੁਸੀਂ ਨਹੀਂ ਬੋਲਣਾ ਕੁਛ ਵੀ, ਸਾਨੂੰ ਬੋਲ ਲੈਣ ਦਿਓ।
ਕੋਈ ਖੇਚਲ ਵਾਲਾ ਕੰਮ ਨਹੀਂ। ਹੂੰ। ਨਾਲੇ ਟਾਈਮ ਆਇਆ ਵਾ।
ਕੋਈ ਨੀ ਮੰਮੀ, ਤੇ ਹੋਰ ਨਾਨੀ ਮੋਟਾ ਹੀ ਮਾਲ ਲੈ ਕੇ ਆਈ ਲੱਗਦਾ।
ਹਾਂ, ਨਹੀਂ ਮੇਰਾ ਗੋਲੂ ਵੀ ਤੇ ਠੀਕ ਹੈ ਨਾ।
ਨਹੀਂ ਪੁੱਤ।
ਨਾ ਪਾਓ ਪਾਓ ਪਾਓ। ਆਹ, ਉਹ ਕਹਿੰਦਾ ਛੇਤੀ ਕਰ।
ਮੈਂ ਇਸ ਤਰ੍ਹਾਂ ਹੀ ਪਾ ਦਿੰਦੀ ਆ, ਆਪੇ ਬੰਦ ਕਰਦੀ ਰਹੇਗੀ।
ਆਏ ਆਏ।
ਚੱਲ ਪੈ ਗਈ ਕੇ ਚੱਲ,
ਓਏ,
ਚਲੋ ਠੀਕ।
ਟੌਰ ਹੋ ਗਿਆ ਈ, ਉਹ ਕਾਕੇ ਦਾ ਟੌਰ ਹੋ ਗਿਆ ਈ।
ਨਵਾਬ ਲੱਗਣ ਦਿਆ ਨਾ ਹੁਣ ਪੂਰਾ ਨਵਾਬ।
ਹੁਣ ਲੱਗਦਾ ਈ ਨਵਾਬ।
ਆ ਹੁਣ ਬਣਿਆ ਨਾ ਨਵਾਬ ਪੜਨਾਨੀ ਦਾ।
ਇਹ ਕਿਰਨ ਬੇਟਾ,
ਹਾਂ ਪੁੱਤ, ਹਾਂ।
ਇਹ ਤੇਰੇ ਲਈ।
ਲੈ ਮੰਮੀ ਵੇਖੋ,
ਸੋਹਣੇ ਨੇ, ਬੜੇ ਸੋਹਣੇ ਨੇ ਕਿਰਨ।
ਨਵਾਬ ਦੇ ਨਾਲ ਨਵਾਬ ਦੀ ਮੰਮੀ ਨੂੰ ਵੀ ਗਿਫਟ ਮਿਲ ਗਿਆ ਇਹਦੇ ਬਹਾਨੇ, ਨਹੀਂ ਤੇ ਮੈਨੂੰ ਕਿੱਥੇ ਇਹਨਾਂ ਨੇ ਦੇਣਾ ਸੀ ਗਿਫਟ।
ਕਿਉਂ, ਤੈਨੂੰ ਕਿਉਂ ਨਹੀਂ ਮਿਲਦਾ? ਹਮੇਸ਼ਾ ਲੈਂਦੀ ਹੈ।
ਨਾ ਪੁੱਤ,
ਬਸ ਹੁਣ ਇਹਨੂੰ ਇਹੀ ਰਿਹਾ ਕਰਨਾ।
ਲੈ ਮਾਮੀ ਫੜ ਇਹਨੂੰ।
ਲਿਆਓ ਜੀ, ਲਿਆਓ, ਲਿਆਓ ਜੀ, ਲਿਆਏ।
ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾ, ਮੁੰਡਾ ਫੜ।
ਓਏ ਓਏ ਚਾ।
ਪੂਜਾ, ਪੂਜਾ,
ਲੈ
ਹਾਂਜੀ ਮੰਮੀ, ਹਾਂਜੀ। ਦੱਸੋ।
ਕਿੱਥੇ ਰਹਿ ਗਈ ਸੀ?
ਉਹ ਮੈਂ ਬਸ ਉੱਥੇ ਦਵਾਈ ਖਾਂਦੀ ਪਈ ਸੀ।
ਖਾਧੀ ਦਵਾਈ?
ਹਾਂ, ਖਾ ਲਈ ਮੈਂ।
ਕਿੰਨਾ ਬੁਰਾ ਹਾਲ ਹੋਇਆ ਵੀ।
ਕੋਈ ਨੀ, ਹੁਣ ਹੋ ਜਾਏਗਾ ਠੀਕ। ਕੀ ਕਰਾਂ, ਇਕੱਲੇ ਨੂੰ ਸਾਰਾ ਕੰਮ ਕਰਨਾ ਪੈਂਦਾ।
ਚਲ ਕੋਈ ਨਹੀਂ ਮੇਰੇ ਬੱਚੇ, ਤੂੰ ਮੇਰੀ ਗੱਲ ਸੁਣੋ, ਚਾਹ ਬਣਾਓ ਫਟਾਫਟ ਤੇ ਚਾਹ ਪਿਆਓ ਆਂਟੀ ਹੋਰਾਂ ਨੂੰ ਹੈ ਤੇ ਕਰੋ ਤਿਆਰੀ।
ਠੀਕ ਹੈ, ਬਣਾਉਣੀ ਚਾਹ।
ਨਹੀਂ ਨਹੀਂ ਭੈਣ ਜੀ, ਚਾਹ ਦੀ ਨਹੀਂ ਲੋੜ, ਤੁਸੀਂ ਲੇਟ ਹੋ ਰਹੇ ਹੋ, ਜਾਓ, ਉਹ ਵੀ ਕੰਮ ਜ਼ਰੂਰੀ ਹੈ, ਜਾ ਕੇ ਕਰਕੇ ਆਓ ਪਹਿਲੋਂ।
ਲੈ ਭੈਣ ਜੀ, ਆਹ ਕੋਈ ਗੱਲ ਹੋਈ?
ਅੱਛਾ,
ਚਾਹ ਪੀਣੀ।
ਚਾਹ ਫੇਰ ਪੀ ਲਾਂਗੇ ਆਪਾਂ, ਚਾਹ ਦੀ ਨਾ ਟੈਨਸ਼ਨ ਲਾਓ, ਤੁਸੀਂ ਜਾਓ।
ਨਾਲੇ ਇੱਧਰ ਚ ਉੱਧਰ ਚ ਕੁਝ ਵੰਡਿਆ ਥੋੜੀ ਹੋਇਆ ਵਾ।
ਹਾਂ ਮੰਮੀ, ਆਪਾਂ ਲੇਟ ਵੀ ਤੇ ਹੁੰਦੇ ਪਏ ਆ।
ਮੇਰੇ ਏਦਾਂ ਗੱਲ ਸੁਣ, ਡਰਾਈ ਫਰੂਟ ਹੀ ਲਿਆ ਫਿਰ, ਜੇ ਚਾਹ ਪੀਣ ਦਾ ਟਾਈਮ ਨਹੀਂ ਹੈਗਾ, ਹੈ ਨਾ।
ਚਲੋ ਠੀਕ ਹੈ।
ਭੈਣ ਜੀ, ਕਿਸੇ ਚੀਜ਼ ਦੀ ਲੋੜ ਨਹੀਂ ਹੈ, ਤੁਸੀਂ ਆਪਣੀ ਤਿਆਰੀ ਕਰੋ, ਤੁਸੀਂ ਜਾਓ।
ਤੁਸੀਂ ਜਾਓ ਭੈਣ ਜੀ, ਨਾਲੇ ਖੁਸ਼ਖਬਰੀ ਦਵੋ ਸਾਨੂੰ ਨਾਲੇ ਆ ਕੇ ਤੁਸੀਂ, ਤੇ ਸਾਡਾ ਉਹਦੇ ਵਿੱਚ ਹੀ ਸਭ ਕੁਝ ਖਾਧਾ ਪੀਤਾ ਜਾਣਾ ਹੈ।
ਚੱਲ ਮੰਮੀ, ਤਿਆਰੀ ਵੀ ਤੇ ਕਰਨੀ ਹੈ।
ਚਲੋ ਫਿਰ,
ਉੱਠੋ ਨਾਨੀ, ਚਲੋ ਤਿਆਰੀ ਕਰੀਏ।
ਲੈ
ਤੇਰੀ ਤਬੀਅਤ ਠੀਕ ਹੈ ਤੇ ਜਾ ਚੱਲੀ ਨਾਲ।
ਹਾਂ ਹਾਂ, ਠੀਕ ਹੈ ਮੇਰੀ
ਲੈ ਪੁੱਤ,
ਚਲੋ
ਤਬੀਅਤ।
ਫਿਰ ਚੱਲ,
ਚਲ ਆ ਜਾਓ, ਆ ਜਾਓ।
ਤੁਸੀਂ ਹੁਣ ਇਸ ਤਰ੍ਹਾਂ ਕਰਨਾ, ਹੁਣ ਤੁਸੀਂ ਨਾ ਘਰ ਆਣਾ
ਪਰ ਰਾਤੀ ਆ ਜਾਂਗੇ।
ਜਿਸਲੇ ਮਰਜੀ, ਜਿਸਲੇ ਮਰਜੀ।
ਡੱਬਾ ਲੈ ਕੇ।
ਕੋਈ ਨਹੀਂ, ਆਵਾਂਗੇ ਇੱਕ ਅੱਧੇ ਦਿਨ ਤੱਕ, ਆਉਂਦੇ ਹਾਂ ਤੁਹਾਡੇ ਕੋਲ, ਜ਼ਰੂਰ ਆਉਂਦੇ ਹਾਂ।
ਜ਼ਰੂਰ ਜ਼ਰੂਰ, ਨਾਲੇ ਫੇਰਾ ਪਾ ਜਾਏਗੀ ਨਾ, ਵਧੀਆ ਹੋ ਜਾਏਗਾ।
ਨਵਾਬ ਦੇ ਚੈਨ ਪਾ ਕੇ ਮਸਤ ਹੋ ਗਿਆ। ਫੜਾ ਦੇ ਚੈਨ ਹਜੇ ਤੂੰ।
ਆਹੋ,
ਚੱਲ ਕਿਰਨ ਬੇਟਾ, ਉਹਨੂੰ ਟੋਪੀ ਵਗੈਰਾ ਪਾ ਕੇ ਨਾ ਫੇਰ ਲੈ ਕੇ ਜਾਈ।
ਹਾਂ ਚਲੋ ਕੋਈ ਗੱਲ ਨਹੀਂ।
ਚੱਲ ਠੀਕ ਹੈ ਬੇਟਾ, ਚੱਲਦੇ ਫਿਰ ਅਸੀਂ। ਆਣਾ ਫਿਰ ਭੈਣ ਜੀ ਤੁਸੀਂ।
ਜ਼ਰੂਰ ਜੀ ਜ਼ਰੂਰ, ਕਹਿਣ ਦੀ ਕੋਈ ਗੱਲ ਹੈ?
ਹੁਣ
ਸਾਡਾ ਕੀ ਭਰੋਸਾ ਜੇ, ਅਸੀਂ ਰਾਤੀ ਸ਼ਾਇਦ ਆ ਜੀ ਤੁਹਾਡੇ ਵੱਲ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਆਹੋ, ਰੋਟੀ ਤਿਆਰ ਰੱਖਿਆ ਜੇ।
ਬਸ ਬਸ, ਤਿਆਰ ਹੀ ਹੈ ਰੋਟੀ।
ਤੁਸੀਂ ਆਉਂ ਕਰਨਾ, ਹੁਣ ਅਸੀਂ ਨਾ ਦੋ ਦੋ ਪਾਰਟੀਆਂ ਤੁਹਾਡੇ ਕੋਲ ਲਵਾਂਗੇ।
ਤੁਸੀਂ ਹੁਕਮ ਕਰੋ, ਅਸੀਂ ਪਾਰਟੀ ਲੈਣ ਨੂੰ ਵੀ ਤੇ ਦੇਣ ਨੂੰ ਵੀ ਹੁਸ਼ਿਆਰ ਖਲੋਤੇ ਆ।
ਤੁਸੀਂ ਉਹਨੂੰ ਦੇਣ ਨੂੰ ਤਿਆਰ ਰਹੋ, ਲੈਣ ਦੀ ਨਾ ਸੋਚੋ।
ਬਸ
ਠੀਕ ਹੈ ਨਾ ਬਈ?
ਨਾਲੇ ਕਿਰਨ ਸੌਂ ਗਿਆ, ਇਹਨੂੰ ਸਵਾ ਜਾ ਕੇ, ਜਾ
ਹਾਂਜੀ ਠੀਕ ਆ ਮੰਮੀ।
ਚਲੋ ਠੀਕ ਹੈ ਬੇਟਾ।
ਬੈਠ ਆਓ ਜੀ, ਆ ਮੰਜੂ, ਚੱਲ
ਓਕੇ।
ਚਲੋ ਚੰਗਾ ਜੀ,
ਓਕੇ, ਅੱਛਾ ਜੀ,
ਠੀਕ ਹੈ, ਚੰਗਾ ਜੀ।
ਵੈਰੀ ਸੋਰੀ ਜੀ, ਤੁਹਾਨੂੰ ਟਾਈਮ ਨਹੀਂ ਦੇ ਸਕੇ।
ਲਓ, ਇਹ ਚ ਸੌਰੀ ਵਾਲੀ ਕਿਹੜੀ ਗੱਲ ਹੈ, ਅਸੀਂ ਫੇਰ ਆ ਜਾਣਾ। ਆ ਜਾ ਮੰਜੂ, ਉਹ ਚੱਲੀਏ।
ਅੱਛਾ।
ਠੀਕ।
ਕਿਰਨ, ਕਿਰਨ, ਦੇਖ ਲੈ, ਇੱਕ ਜੀ ਆਉਣ ਨਾਲ ਨਾ ਘਰ ਦੀਆਂ ਰੌਣਕਾਂ ਹੀ ਵੱਧ ਗਈਆਂ ਨੇ।
ਹਾਂਜੀ।
ਦੋ ਆਂਦੇ ਪਏ ਨੇ, ਦੋ ਜਾਂਦੇ ਪਏ ਨੇ।
ਤੇ ਨਾਲੇ ਸਾਰੇ ਇਕੱਠੇ ਹੋ ਗਏ ਆ।
ਸਹੀ ਗੱਲ, ਸਭ ਤੋਂ ਵੱਡੀ ਤੇ
ਨਵਾਬ ਮੇਰਾ ਕਰਮਾਂ ਵਾਲਾ ਹੀ, ਕਿੰਨਾ ਕਰਮਾਂ ਵਾਲਾ ਮੇਰਾ ਨਵਾਬ।
ਨਾ ਨਵਾਬ ਕਰਮਾਂ ਵਾਲਾ ਤਾਂ ਅਸੀਂ ਬੇਕਰਮਾਂ ਤੋਂ ਜੰਮੇ ਹਾਂ।
ਦੇ ਮੈਨੂੰ। ਉਹ ਕਰਮ ਲੈ ਕੇ ਆਇਆ ਨਾ ਆਪਣੇ ਵੀ, ਸਾਰਿਆਂ ਨੂੰ ਇਕੱਠਿਆ ਕੀਤਾ ਹੀ।
ਅਸੀਂ ਕਰਮ ਨਹੀਂ ਸਾ ਲੈ ਕੇ ਆਏ, ਇਹ ਵੱਖਰਾ ਸਪੈਸ਼ਲ ਲੈ ਕੇ ਆਇਆ।
ਹਾਂ ਹਾਂ,
ਇਹ ਕੀ ਕਹਿੰਦੇ ਆ, ਪੜ੍ਹਨ ਨਾਨੀ ਲੱਗੇ ਨਾ, ਪੜ੍ਹਨ ਨਾਨੀ ਦਾ ਚਾਅ ਵਾ ਨਾ,
ਪੜ੍ਹਨ ਨਾਨੀ ਏ।
ਚਾ ਹਾਂ, ਦੇ ਮੈਨੂੰ, ਦੇ ਮੇਰੇ ਨਵਾਬ ਨੂੰ ਮੈਨੂੰ ਦੇ।
ਚਾਅ ਹੀ ਬੜਾ ਵਾ। ਲੋ ਨਾਨੀ ਤੇ ਮੈਨੂੰ ਫੜਾਉਂਦੇ ਹੀ ਨਹੀਂ, ਪਤਾ ਮੰਮੀ, ਇਹ ਰਾਤੀ ਵੀ ਆਪਣੇ ਕੋਲ ਹੀ ਸਵਾਇਆ ਸੀ ਨਵਾਬ ਨੂੰ ਨਾਨੀ ਨੇ।
ਸੋਨਾ ਮੇਰਾ ਸੋਨਾ ਹੈਗਾ ਈ, ਸੋਨਾ ਅੱਛਾ ਮੇਰਾ ਚਲੋ
ਕੋਈ ਨਾਨੀ ਜ਼ਿਆਦਾ ਵੀ ਮੋਹ ਨਹੀਂ ਪਾਣਾ, ਨਾਨੀ ਨੇ ਵੀ ਆਪਣੇ ਘਰ ਜਾਣਾ ਹੈ।
ਮੇਰਾ ਸੋਨਾ।
ਸੋਹਣਾ ਵੀ ਸੋਹਣਾ।
ਚਲੋ ਮੰਮੀ, ਤੁਸੀਂ ਇਹਦੇ ਚੱਕਰ ਦੇ ਵਿੱਚ ਤੇ ਜਿਹੜੀ ਮੇਨ ਕੀ ਕਹਿੰਦੇ ਚੀਜ਼ ਆ, ਉਹ ਤੇ ਭੁੱਲ ਹੀ ਜਾਂਦੇ ਜੇ।
ਕਰ ਗੋਲਡੀ ਨੂੰ ਫੋਨ ਕਰ ਫਟਾਫਟ, ਸੇ ਪਹਿਲੇ ਬੜੀ ਲੇਟ ਹੋਈ ਪਈ, ਅਗਲੇ ਇੰਤਜ਼ਾਰ ਪਏ ਕਰਦੇ ਹੋਣਗੇ ਜੀ।
ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਨੂੰ ਕਿਹਾ ਨਹੀਂ ਸੀਗਾ ਕਿ ਟਾਈਮ ਸਿਰ ਆਣਾ ਵਾ? ਟਾਈਮ ਵੇਖ ਲਓ ਕੀ ਹੁੰਦਿਆ ਵਾ।
ਚੱਲ ਕੋਈ ਨਹੀਂ, ਫੋਨ ਆ ਲੈ ਫੜ, ਫੋਨ ਕਰ, ਛੇਤੀ ਕਰ, ਕੰਮ ਖਤਮ ਕਰ ਜਲਦੀ।
ਚਲੋ ਗੱਲਾਂ 'ਚ ਟਾਈਮ ਨਾ ਬਰਬਾਦ ਕਰੋ ਤੇ ਤਿਆਰ ਹੋ ਫਟਾਫਟ, ਜਾਣਾ ਤੇ।
ਇਹਨਾਂ ਨੂੰ ਤੇ ਆਪ ਪਤਾ ਹੋਣਾ ਚਾਹੀਦਾ ਟਾਈਮ ਦਾ। ਤੁਸੀਂ ਨਾ ਆਪਣੇ ਲਾਡਲੇ ਨੂੰ ਵੇਖੋ ਜਾ ਕੇ,
ਰਿੰਪੀ, ਸਾਹਿਲ
ਜਾਂ ਉਹਦੇ ਜਾ ਕੇ ਮੰਮੀ, ਉਹਨੇ ਬੜੀ ਸੁਣ ਲੈਣੀ ਹੈ ਇਸ ਤਰ੍ਹਾਂ।
ਆ ਸਾਈਡ ਤੇ ਹੋਏ ਜੀ, ਇਹਨੂੰ ਟੋਪੀ ਟੁੱਪੀ ਪਾਉਣ ਨਾਲ ਸਿਰ ਤੇ।
ਹਾਂ ਹਾਂ ਹਾਂ।
ਫੜੋ।
ਸਾਹਿਲ,
ਹਾਂਜੀ ਹਾਂਜੀ ਮੰਮੀ, ਆ ਗਿਆ ਆ ਗਿਆ। ਮੰਮੀ, ਉਹ ਸੱਚੋ ਸੱਚ ਦੱਸੋ, ਠੀਕ ਲੱਗਣ ਡਿਆ ਨਾ ਮੈਂ?
ਕੀ ਬਾਤ ਹੈ, ਅੱਜ ਤੇ ਪੂਰਾ ਨਖਾਰ ਹੀ ਆਇਆ ਪਿਆ।
ਨਹੀਂ ਮੰਮੀ, ਸੱਚੇ ਸੱਚ ਦੱਸੋ, ਕਿਸੇ ਚੀਜ਼ ਦੀ ਕਮੀ ਲੱਗਣ ਦੀ ਆ? ਮੈਂ ਸ਼ਰਟ ਚੇਂਜ ਕਰ ਲਾਂ ਜਾਂ ਪੈਂਟ, ਕੁਛ ਵੀ।
ਕੋਈ ਕਮੀ ਨਹੀਂ ਭਰਾਵਾ, ਮਾਵਾਂ ਅੱਖ ਭਰ ਕੇ ਵੀ ਬੱਚੇ ਨੂੰ ਵੇਖ ਲੈਣ ਨਾ ਤੇ ਨਜ਼ਰਾਂ ਲੱਗ ਜਾਂਦੀਆਂ ਨੇ, ਇਸ ਕਰਕੇ ਸਭ ਠੀਕ ਹੈ ਤੇ ਚੱਲ ਚੱਲੀਏ।
ਉਹ ਬਾਕੀ ਕਿੱਥੇ ਆ? ਤਿਆਰ ਹੋ ਗਏ ਸਾਰੇ?
ਹਾਏ, ਹੋ ਗਏ ਨੇ, ਸਾਰੇ ਤਿਆਰ ਹੋ ਗਏ ਨੇ। ਤੈਨੂੰ ਬੜੀ ਕਾਹਲੀ, ਤੂੰ ਪਹਿਲੇ ਪਹੁੰਚ, ਅਸੀਂ ਆ ਜਾਂਦੇ ਪਿੱਛੇ ਪਿੱਛੇ।
ਨਹੀਂ ਨਹੀਂ, ਚਲੋ ਮੰਮੀ ਚੱਲੀਏ।
ਚੱਲ ਬੱਚਾ ਸੋਹਣਾ, ਅੱਛਾ ਲੱਗ, ਚੱਲ ਖੁਸ਼ ਰਹਿ, ਤੇਰੀ ਖੁਸ਼ੀਆਂ 'ਚ ਹੀ ਸਾਡੀਆਂ ਖੁਸ਼ੀਆਂ ਨੇ।
ਚਲੋ ਚੱਲੀਏ।
ਸ਼ੁਕਰ ਹੈ ਮੇਰੇ ਪੁੱਤ ਦੇ ਚਿਹਰੇ ਤੇ ਹਾਸਾ ਤੇ ਆਇਆ। ਚਲੋ।
ਸਾਰਾ ਸਮਾਨ ਸਾਂਭਾ, ਕਿੰਨਾ ਸਮਾਨ ਤਿਆਰ ਕੀਤਾ ਸੀ ਮੈਂ। ਚਲੋ ਵੀ ਡੱਬੀਆਂ 'ਚ ਪਾਤਾ, ਇਹਨੂੰ ਫਰਿੱਜ 'ਚ ਹੀ ਰੱਖ ਦਿੰਦੇ ਹਾਂ।
ਦੀਦੀ, ਮੇਰੀ ਗੱਲ ਸੁਣੋ, ਆ ਗੈਸ ਗੂਸ ਬੰਦ ਕਰੋ।
ਹਾਂ।
ਆ ਵੇਖੋ ਕਿਵੇਂ ਦੀ ਲੱਗਣ ਨੀ ਮੈਂ। ਸੋਹਣਾ ਪਾਇਆ ਨਾ ਸੂਟ? ਸੂਟ ਸੋਹਣਾ ਲੱਗਣ ਦਿਆ ਨਾ? ਆਹ ਨਾ ਨਾਨੀ ਜੀ ਨੇ ਨਵਾਂ ਹੀ ਲੈ ਕੇ ਦਿੱਤਾ ਸੀ, ਆਂਦੇ ਸੀ ਸਵਾਲੀ ਤੂੰ। ਸੋਹਣਾ ਲੱਗਣ ਦਿਆ ਨਾ?
ਹਾਂ, ਠੀਕ ਹੈ, ਸੋਹਣਾ ਹੀ ਲੱਗਦਾ ਪਿਆ। ਸੂਟ ਤਾਂ ਤੂੰ ਅੱਗੇ ਵੀ ਪਾਉਂਦੀ ਹੈ।
ਨਹੀਂ ਨਹੀਂ, ਇਹ ਨਾਨੀ ਨੇ ਜੋ ਲੈ ਕੇ ਦਿੱਤਾ, ਤਾਂ ਕਰਕੇ ਮੈਂ ਤੁਹਾਨੂੰ ਪੁੱਛਣ ਦੀ ਸੀਗੀ।
ਹਾਂ, ਸੋਹਣਾ ਹੈ, ਠੀਕ ਹੈ।
ਕੀ ਹੋਇਆ ਤੁਹਾਨੂੰ?
ਹੋਣਾ ਕੀ ਹੈ, ਸਵੇਰ ਦੀ ਮੈਂ ਲੱਗੀ ਸਾਂ, ਇੰਨੀ ਮੈਂ ਤਿਆਰੀ ਕੀਤੀ ਹੈ ਤੇ ਖਾ ਕੇ ਵੀ ਤੇਰੇ ਪੇਕੇ ਕੁਛ ਨਹੀਂ ਗਏ। ਜੇ ਨਹੀਂ ਖਾਣਾ ਸੀ ਤੇ ਬੰਦਾ ਪਹਿਲੇ ਕਹਿ ਦੇਵੇ ਕਿ ਇੰਨਾ ਕੁਛ ਨਾ ਬਣਾਓ।
ਉਹ ਦੀਦੀ, ਗੱਲ ਪਤਾ ਕੀ ਆ, ਉਹ ਤਾਂ ਨਹੀਂ ਖਾ ਕੇ ਗਏ, ਆਪਾਂ ਸਾਰਿਆਂ ਨੇ ਜੋ ਜਾਣਾ ਸੀਗਾ। ਬਾਕੀ ਦੱਸੋ, ਸੋਹਣੀ ਤੇ ਲੱਗਣ ਦੀ ਹੈ ਨਾ ਮੈਂ?
ਸੋਹਣੀ ਤੇ ਲੱਗਣ ਡਈ ਐ, ਪਰ ਚੱਲ ਠੀਕ ਹੈ, ਅੱਗੇ ਵੀ ਤੇ ਏਦਾਂ ਹੀ ਲੱਗਦੀ ਤੂੰ। ਆ ਗਈ ਕਿੱਦਾਂ ਤਿਆਰ ਸ਼ਿਆਰ ਹੋ ਕੇ। ਮੈਂ ਸੋਹਣੀ ਤੇ ਲੱਗਣ ਡਈ ਆ ਨਾ? ਬੰਦਾ ਪੁੱਛੇ, ਇਹਨਾਂ ਦੇ ਮੂੰਹੋਂ ਫੁੱਟਿਆ ਨਹੀਂ ਗਿਆ ਕਿ ਕੋਈ ਕੰਮ ਰਹਿੰਦਾ ਤੇ ਮੈਂ ਤੁਹਾਡੇ ਨਾਲ ਕਰਾ ਦਾਂ, ਛੇਤੀ ਛੇਤੀ ਕਿਚਨ ਫ੍ਰੀ ਕਰ ਦੋ ਤੇ ਤੁਸੀਂ ਵੀ ਤਿਆਰ ਹੋ ਜਾਓ। ਆਪਣੇ ਸੋਹਣੇਪਨ ਦਾ ਹੀ ਲੱਗਾ ਕਿ ਮੈਂ ਤਿਆਰ ਹੋ ਕੇ ਬਹਿ ਗਈ ਆ, ਹੈਲਪ ਤੇ ਕਰਾਉਣੀ ਆਉਂਦੀ ਨਹੀਂ।
ਇੱਕ ਤੇ ਪਤਾ ਨਹੀਂ ਆ ਫੋਨ ਹੀ ਨਹੀਂ ਚੁੱਕਦਾ ਮੁੰਡਾ, ਕਰੀ ਜਾਓ ਫੋਨ ਇਹਨਾਂ ਨੂੰ। ਕਿਰਨ ਤੇ ਫੋਨ ਹੀ ਨਹੀਂ ਉਹ ਪਿਆ ਚੁੱਕਦਾ।
ਉਹ ਮੰਮੀ, ਤੁਸੀਂ ਕੀ ਫੋਨ ਤੇ ਫੋਨ ਕਰੀ ਜਾਂਦੇ, ਫੋਨ ਤੇ ਫੋਨ ਕਰੀ ਜਾਂਦੇ? ਮੈਂ ਗੱਡੀ ਚਲਾਵਾਂ, ਤੁਹਾਡਾ ਫੋਨ ਥੋੜਾ।
ਕਿੱਥੇ ਰਹਿ ਗਿਆ ਸੀ ਤੂੰ ਇੰਨੇ ਤੈਨੂੰ ਫੋਨ?
ਆ ਜੋ ਲੈਣ ਭੇਜਿਆ ਸੀ।
ਕੀ ਲੈਣ ਭੇਜਿਆ ਸੀ?
ਆ।
ਅੱਛਾ, ਸੁਨਿਆਰੇ ਕੋਲ ਇੰਨੀ ਦੇਰ ਲਾਤੀ ਆ?
ਨਹੀਂ, ਨਾਲ ਉੱਥੇ ਚਲੇ ਗਿਆ ਹਾਂ ਕੰਪਨੀ ਗਾਰਡਨ।
ਹਾਂ।
ਦੱਸ, ਜਿਹੜੇ ਕੰਮ ਭੇਜਿਆ ਸੀ ਉਹ ਕੰਮ ਹੀ ਕਰਨਾ ਵਾ।
ਚਲ ਅੱਛਾ, ਮੇਰੀ ਗੱਲ ਸੁਣ, ਆਪਣੀ ਆਪ ਜੇਬ ਵਿੱਚ ਹੀ ਰੱਖ, ਉੱਥੇ ਚਾਹੀਦੀ ਹੈ ਨਾ।
ਤੇ ਤੁਸੀਂ ਵੀ ਰੱਖ ਲਓ ਨਾ ਅੰਦਰ।
ਮੈਂ ਕਿਤੇ ਪੜੀ ਫਿਰਾਂ, ਤੂੰ ਰੱਖ ਲੈ ਆਪਣੀ ਜੇਬ ਵਿੱਚ ਹੀ। ਤੇ ਚਲਿਏ ਹੁਣ, ਨਿਕਲੀਏ।
ਆਹੋ ਤੇ ਚਲੋ, ਤੁਸੀਂ ਤੇ ਇੱਕ ਤਾਂ ਲੇਟ ਹੀ ਬੜੇ ਕਰਦੇ ਮੰਮੀ। ਆਹ
ਤੇ ਮੇਰੇ ਬੱਚੇ ਹੀ ਨਹੀਂ ਮਾਨ ਹੈਗੇ ਹੈ, ਲੇਟ ਆਪ ਕਰਕੇ ਆਏ ਜੇ, ਵੇਖੋ ਤੇ ਨਾਮ ਮੇਰਾ ਪਿਆ ਲੱਗਦਾ ਜੇ। ਚਲੋ ਦੀ।
ਹਾਂਜੀ ਮੰਮੀ, ਦੱਸੋ।
ਨਹੀਂ, ਨੂੰ ਬੰਦ ਕਰ ਦਿਓ ਥੋੜੀ ਦੇਰ ਫੋਨ ਨੂੰ।
ਕਰਤਾ ਮੰਮੀ, ਮੈਸੇਜ ਆਇਆ ਸੀ ਕੋਈ।
ਤਿਆਰ ਹੋ ਗਈ?
ਹੋ ਤੇ ਗਈ ਤਿਆਰ।
ਚਲ ਠੀਕ ਆ, ਹੁਣ ਕੋਈ ਕਮੀ ਪੇਸ਼ੀ ਦੇਣੀ?
ਕਾਹਦੀ ਕਮੀ ਪੇਸ਼ੀ ਮੰਮੀ?
ਠੀਕ ਹੈ।
ਹਾਂ, ਮੈਂ ਬਹੁਤ ਸੋਹਣੀ, ਤੁਸੀਂ ਵੀ ਬੜੇ ਸੋਹਣੇ ਲੱਗਦੇ ਜੇ।
ਚਲੋ ਨਹੀਂ।
ਚਲੋ, ਅੱਜ ਤੇ ਮੰਮੀ ਪੂਰੀ ਖੁਸ਼ ਆ।
ਬੱਚਾ ਚਲੋ। ਇਹ ਗੱਲ ਸੁਣ, ਜਦੋਂ ਮੈਂ ਤੇਰਾ ਕਰਨਾ ਨਾ, ਉਦੋਂ ਵੀ ਐਵੇਂ ਖੁਸ਼ ਹੋਣਾ ਮੈਂ, ਪਰ ਮੈਂ ਉਸ ਦਿਨ ਸੋਚ ਕੇ ਨਾ ਡਰਦੀ ਵੀ ਬੜਾ ਵਾਂ।
ਓਹੋ, ਛੱਡਾ ਮੰਮਾ ਨੂੰ, ਹੁਣ ਖੁਸ਼ ਰਹੋ, ਚਲਾਓ।
ਚਲੋ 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 ਚਲੋ।
ਤੇਰੀ ਤਿਆਰੀ ਹੈ ਨਾ ਪੂਰੀ?
ਮੇਰੀ ਪੂਰੀ ਤਿਆਰੀ ਹੈ, ਮੈਂ ਇਹਦੇ ਵੀ ਇੱਕ ਐਕਸਟਰਾ ਕੱਪੜੇ ਰੱਖ ਲਏ ਆ ਕਿ ਮੈਨੂੰ ਪਤਾ।
ਇੱਕ ਨਾ ਲੈ, ਤਿੰਨ ਚਾਰ ਲੈ, ਬੱਚਾ ਵਾ।
ਹਾਂ, ਰੱਖ ਲਏ ਆ, ਕੋਈ ਨੀ, ਜੇ ਜ਼ਿਆਦਾ ਲੋੜ ਪਊਗੀ ਬਜ਼ਾਰੋਂ ਲੈ ਆਵਾਂਗੇ।
ਰੱਖ ਲੈ, ਗੱਡੀ 'ਚ ਰੱਖ ਲੈਣੇ ਸੀਗੇ।
ਹੋ ਗਈ ਜੀ ਤਿਆਰੀ?
ਹਾਂਜੀ ਹਾਂਜੀ ਮੰਮੀ, ਚਲੋ ਚੱਲੀਏ ਯਾਰ, ਉੱਠੋ, ਕੀ ਕਰਨ ਦੇ ਜੇ?
ਤਿਆਰੀ ਆ, ਚਲੋ ਚਲੋ।
ਓਹੋ, ਕਿੰਨੀ ਕੁ ਦੇਰ ਲਾ ਦੇਣੀ ਤੁਸੀਂ?
ਚਲੋ ਦਾਦੀ।
ਸਿਮਰਨ, ਬਹੁਤ ਦੇਰ ਹੋ ਗਈ ਹੈ,
ਤਿਆਰ ਹੀ ਨਹੀਂ ਹੋਏ ਤੁਸੀਂ।
ਤੇ
ਜਲਦੀ ਕਰੋ।
ਚਲੋ ਆਹੋ ਚੱਲ।
ਚਲਿਏ।
ਜਾ ਚਾਬੀ ਤੇ ਫੜ।
ਲਿਆਉਣਾ ਚਾਬੀ। ਭਾਬੀ, ਆ ਮੇਰੀ ਗੱਲ ਸੁਣੋ, ਆ ਉੱਥੇ ਜਦੋਂ ਆਪਾਂ ਜਾਣਾ ਵਾ ਨਾ, ਆ ਇਹਨੂੰ ਕਵਰ ਕਰ ਲਿਓ। ਉਹ ਤੁਹਾਨੂੰ ਪਤਾ ਵਾ ਉਹ ਕਿੱਦਾਂ ਦੇ ਆ, ਨਾਲੇ ਆ ਚੰਗਾ ਥੋੜੀ ਲੱਗਦਾ ਏਦਾਂ। ਨਾਲੇ ਕੁੜੀ ਤੁਹਾਨੂੰ ਪਤਾ ਹੀ ਮੰਮੀ ਕਿੱਡੀ ਸੋਹਣੀ ਆ, ਉਹ ਏਦਾਂ ਵੇਖੂਗੀ ਤੇ ਕੀ ਲੱਗੂਗਾ।
ਕਿਰਨ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਉਹ ਹੁਣ ਜਾਣਾ ਨਹੀਂ ਆ।
ਨਹੀਂ, ਤੁਸੀਂ ਜਾਓ, ਅਸੀਂ ਨਹੀਂ ਜਾਣਾ।
ਲੈ ਮੰਮੀ, ਆ ਕੀ ਗੱਲ ਆ?
ਆਹ ਕੀ ਗੱਲ ਆ?
ਤੂੰ ਜਿਸ ਤਰੀਕੇ ਨਾਲ ਗੱਲ ਕਰਦਾ ਪਿਆ, ਉਸ ਤਰੀਕੇ ਨਾਲ ਸਹੀ ਬੋਲਦਾ ਪਿਆ।
ਜਾ, ਜਿਹੜੀ ਤੇਰੀ ਜਿਆਦੀ ਸੋਹਣੀ ਆ ਨਾ, ਜਾ ਲੈ ਆ ਹੁਣ, ਜਾ, ਅਸੀਂ ਨਹੀਂ ਜਾਣਾ।
ਕਿਵੇਂ ਦੀਆਂ ਗੱਲਾਂ ਕਰਦਾ ਪਿਆ ਵੇ ਤੂੰ? ਨਾ ਤੇਰੇ ਉਹ ਜ਼ਿਆਦਾ ਸੋਹਣੇ ਬੰਦੇ ਨੇ ਤੇ ਜਿਹੜੇ ਅਸੀਂ ਨਹੀਂ ਹੈਗੇ। ਜੇ ਤੂੰ ਉੱਥੇ ਸਨੱਪ ਵਿਖਾਣ ਜਾਣਾ ਹੀ ਨਾ ਸਾਡਾ, ਤੇ ਅਸੀਂ ਕੋਈ ਨਹੀਂ ਜਾਣਾ ਤੇਰੇ ਨਾਲ।
ਉਹ ਮੰਮੀ, ਮੈਂ ਨੋਰਮਲ ਗੱਲ ਹੀ ਕੀਤੀ ਆ, ਮੈਂ ਤਾਂ ਨੋਰਮਲ ਗੱਲ ਕਰਦਾ ਨਾ ਤਾਂ ਵੀ ਇਸ਼ੂ ਬਣ ਜਾਂਦਾ ਵਾ।
ਵੇ ਭਰਾਵਾ, ਨੋਰਮਲ ਗੱਲ ਕਰਨ ਲੱਗੇ ਪਹਿਲੇ ਤੂੰ ਸੋਚ ਤੇ ਸਹੀ, ਤੂੰ ਤੇ ਉਹਨਾਂ ਦੀ ਆਂਦਰਾਂ ਹੀ ਸਾੜਤੀਆਂ ਨਹੀਂ।
ਮੰਮੀ,
ਉਹ ਤੇਰਾ ਵੱਡਾ ਭਰਾ ਵਾ, ਤੇਰੀ ਭਰਜਾਈ ਹੈ ਵੱਡੀ, ਤੇ ਬੋਲਣਾ ਕਿਸ ਤਰ੍ਹਾਂ ਪਿਆ ਵਾ?
ਉਹ ਮੈਂ ਕੀ ਕਹਿਤਾ ਵਾ, ਤੁਸੀਂ ਸਾਰੇ ਮੇਰੇ ਦੁਆਲੇ ਹੋ ਗਏ ਜੇ।
ਮੰਮੀ
ਆਹੀ ਪੰਗਾ।
ਇਹੀ ਤੇ ਗੱਲ ਹੈ, ਪਤਾ ਹੀ ਨਹੀਂ ਲੱਗਦਾ ਤੈਨੂੰ।
ਦੇਖੋ, ਇਹ ਨਾ ਜ਼ਿਆਦਾ ਹੀ ਵਧੀ ਜਾਂਦਾ ਪਿਆ ਵਾ। ਜਦੋਂ ਵੇਖੋ ਉਦੋਂ ਹੀ ਉਹਦੇ ਫੇਸ ਤੇ ਕਮੈਂਟ ਕਰਦਾ, ਜਦੋਂ ਵੇਖੋ ਉਦੋਂ ਹੀ ਉਹਦੇ ਫੇਸ ਤੇ ਕਮੈਂਟ ਕਰਦਾ ਵਾ। ਮੈਂ ਅੱਗੇ ਵੀ ਕਿਹਾ ਸੀਗਾ ਕਿ ਤੁਸੀਂ ਨਾ ਜੇ ਇਹੋ ਕੁਛ ਹੀ ਇਹਨੇ ਬਾਰ-ਬਾਰ ਸੁਣਾਉਣਾ ਵਾ ਨਾ, ਤੇ ਮੈਂ ਕਿਰਾਏ ਤੇ ਚਲ ਜਾਣਾ।
ਮੇਰੀ ਗੱਲ ਸੁਣ, ਤੁਸੀਂ ਵੀ ਰਹਿੰਦੇ ਤੇ ਮੈਂ ਵੀ ਰਹਿ ਦਿੰਦੀ। ਪੂਜਾ,
ਉਹ ਨਹੀਂ ਨਹੀਂ,
ਆ ਸਹੀ ਗੱਲ ਆ, ਜਾਓ ਜਾਓ
ਤੁਸੀਂ ਨਾਲ ਤੁਰ ਜਾਓ, ਨਾਨੀ ਨੂੰ ਨਾਲ ਲੈ ਜਾਓ, ਜਾਓ।
ਉਹ ਮੰਮੀ ਕੀ
ਤੁਸੀਂ ਜਾਓ।
ਨਹੀਂ, ਅਸੀਂ ਤੇ ਭਾਈ, ਅਸੀਂ ਤੇ ਸੋਹਣੇ ਕੋਈ ਨਹੀਂ ਹੈਗੇ, ਸਾਡੀ ਸ਼ਕਲ ਹੀ
ਕਰਨ ਦੇ ਜੇ?
ਆ ਫੋਨ ਵੀ ਆਈ ਜਾਂਦਾ ਜੇ ਉਹਨਾਂ ਦਾ ਬਾਰ-ਬਾਰ, ਹੁਣ ਇਹੋ ਹੀ ਜਵਾਬ ਦਵੇ, ਮੈਂ ਚੁੱਕਣਾ ਹੀ ਨਹੀਂ।
ਚੱਜ ਦੀ। ਤੈਨੂੰ ਲੋੜ ਨਹੀਂ।
ਉਹ ਨਹੀਂ ਨਹੀਂ ਮੰਮੀ, ਚਲੋ ਗੁੱਸਾ ਨਾ ਕਰੋ, ਹੁਣ ਇਹ ਟਾਈਮ ਗੁੱਸੇ ਗਿਲੇ ਦਾ ਨਹੀਂ ਹੈਗਾ। ਉਹਨੇ ਵੈਸੇ ਹੀ ਕਿਹਾ ਵਾ ਉਹ ਹੈ।
ਨਹੀਂ ਭਾਬੀ, ਗਲਤ ਆ, ਵੈਸੇ ਨਹੀਂ ਕਿਹਾ, ਇਹ ਗੱਲ ਹੈ ਗਲਤ ਸੀ।
ਚਲੋ ਚਲੋ ਗਲਤ ਆ, ਚੱਲ ਹੁਣ ਗੁੱਸੇ ਦਾ ਟਾਈਮ ਨਹੀਂ ਗਾ, ਆਪਾਂ ਲੇਟ ਹੋਣ ਡੇ ਆ, ਬਾਕੀ ਗੱਲ ਆਪਾਂ ਆ ਕੇ ਕਰਾਂਗੇ। ਚਲੋ ਚਲੋ।
ਜੇ ਤੂੰ ਉੱਥੇ ਬੋਲਿਆ ਨਾ ਕੋਈ ਚੂਚਾ ਤੂੰ ਕੀਤੀ ਉਹਨੂੰ, ਤੇ ਮੈਂ ਉੱਠ ਕੇ ਆ ਜਾਣਾ ਈ।
ਉਹ ਨਹੀਂ ਬੋਲਦਾ ਮੰਮੀ, ਨਹੀਂ ਬੋਲਦਾ। ਚੱਲ ਸਾਹਿਲ, ਚਲੋ
ਚੱਲ ਤੋ
ਭਾਬੀ ਇਹਨੂੰ ਸਮਝਾ ਦਿਓ, ਜੇ ਕਿਰਨ ਦੇ ਗਿਆ ਇਹਦੀ ਸ਼ਾਨ 'ਚ ਫਰਕ ਆਉਂਦਾ ਨਾ, ਹੁਣੇ ਹੀ ਸਾਨੂੰ ਇੱਥੇ ਛੱਡ ਜੇ, ਸਾਨੂੰ ਕੋਈ ਇਤਰਾਜ਼ ਨਹੀਂ।
ਚਲੋ ਚਲੋ। ਮੈਂ ਸਮਝਾ ਲਾਂਗੀ, ਸਮਝਾ ਲਾਂਗੀ। ਨਹੀਂ ਨਹੀਂ, ਮੈਂ ਸਮਝਾ ਲਾਂਗੀ। ਚਲੋ ਚਲੋ, ਤੂੰ ਵੱਡਾ ਭਰਾ ਹੈ, ਤੇਰਾ ਜਾਣਾ ਬਹੁਤ ਜ਼ਰੂਰੀ ਹੈ, ਤੇਰੇ ਬਿਨਾਂ ਕਿੱਦਾਂ ਆ ਜਾਊਗਾ? ਚੱਲ ਗੁੱਸਾ ਨਹੀਂ ਕਰੀਦਾ, ਤੂੰ ਵੱਡਾ ਨਾ, ਚੱਲ ਸਮਝੀਦਾ।
ਹੁਣ ਚੱਲੀਏ।
ਚਲੋ ਲੇਟ ਹੋਣੇ ਆ।
ਜਾ ਚਾਬੀ ਫੜ ਕੇ ਲਿਆ ਜਾ।
ਚੱਲ ਤੂੰ ਸਾਹਿਲ ਗੱਡੀ।
ਚਲੋ।
ਉਹ ਇੱਕ ਮਿੰਟ, ਉਹਨਾਂ ਨੂੰ ਫੋਨ ਤੇ ਕਰ ਦੇ।
ਉਹ ਮੈਂ ਮੈਸੇਜ ਕਰਤਾ ਉਹਨੂੰ ਕਿ ਆਪਾਂ ਆਉਣ ਲੱਗੇ ਆ।
ਮੈਸੇਜ?
ਆ ਲੈ ਐ ਸ਼ਦਾਈ ਗਾ, ਫੋਨ ਕਰ, ਮੈਸੇਜ ਪਤਾ
ਹਾਏ ਹਾਏ, ਕਦੋਂ ਮੈਂ ਮੈਸੇਜ ਪੜਨ ਗਏ ਹੋ?
ਓਹੋ,
ਨਹੀਂ ਅਗਲੇ ਵੇਖਦੇ ਨਹੀਂ ਵੇਖਦੇ ਹਰ ਕੋਈ।
ਵੇ ਇਹ ਗੱਲਾਂ ਨਾਲੇ ਮੈਸੇਜ ਤੇ ਥੋੜੀ ਹੁੰਦੀਆਂ ਵਾ। ਉਸ ਤਰ੍ਹਾਂ ਫੋਨ ਕਰ, ਗੱਲ ਕਰ ਉਹਨੂੰ, ਕਿੱਥੇ ਪਹੁੰਚਣਾ ਵਾ, ਕੀ ਹੈ।
ਯਾਰ ਅਗਲਾ ਨਾ ਤਿਆਰੀ ਦੇ ਵਿੱਚ ਹੁੰਦਾ ਵਾ ਤੇ ਨਹੀਂ ਮੈਸੇਜ ਵੇਂਦਾ। ਫੋਨ ਕਰ ਤੇ ਚਲਾ ਚਾਬੀ ਫੜ ਤੇ ਆ ਜਾ।
ਉਹ ਭਾਜੀ ਮੇਰੀ ਗੱਲ ਸੁਣੋ, ਉਹਦੇ ਨਾ ਘਰ ਦੇ ਕੋਲ ਹੁੰਦੇ ਆ ਤੇ ਤਾਂ ਕਰਕੇ ਨਾ ਉਹਨੂੰ ਮੈਂ ਕਦੀ ਅੱਜ ਤੱਕ ਫੋਨ ਨਹੀਂ ਕੀਤਾ। ਮੈਸੇਜ ਤੇ ਹੀ ਆਪਣੀ ਗੱਲ ਹੁੰਦੀ ਸਾਰੀ।
ਉਹ ਤੇਰਾ ਸਾਕ ਹੋਣ ਲੱਗਾ ਉਹਦੇ ਨਾਲ, ਤੇ ਜੇ ਨਾਲ ਹੁੰਦੇ ਆ ਤੇ ਫਿਰ ਕੀ ਹੈ, ਤੇਰੇ ਨਾਲ ਨਹੀਂ ਹੈਗੇ।
ਤੇ ਮੈਸੇਜ ਤੇ
ਉਹ ਚਲੋ
ਫੋਨ
ਫੋਨ ਕਰ।
ਛੱਡੋ ਗੱਲ ਨੂੰ ਯਾਰ, ਚਲਾਓ ਚੱਲੀਏਗਾ।
ਪਹਿਲਾਂ ਫੋਨ ਤੇ ਕਰਨ ਦੋ ਉਹਨੂੰ।
ਵੇ ਗੋਲਡੀ, ਫੋਨ ਤੇ ਕਰ ਲੈਂਦੇ, ਸਾਨੂੰ ਕਿਹੜਾ ਐਡਰੈਸ ਦਾ ਪਤਾ ਹੀ ਕਿੱਥੇ ਜਾਣਾ ਈ।
ਚਲੋ ਮੈਂ ਫੋਨ ਕਰਦਾ ਉਹਨੂੰ ਫੋਨ।
ਆਹੋ ਚੱਲ ਚੱਲ।
ਹਾਂ, ਜਾ ਜਾ।
ਬਹਿ ਜਾ ਕਿਰਨ, ਬਹਿ ਜਾ ਤੂੰ।
The number you have dialed is currently busy.
ਯਾਰ ਮੈਂ ਤੈਨੂੰ ਕਦੋਂ ਦੇ ਫੋਨ ਕਰੀ ਜਾਣ ਡਿਆ ਵਾਂ, ਤੂੰ ਹੈ ਕਿੱਥੇ? ਮੇਰੇ ਫੋਨ ਕੱਟੀ ਜਾਣੀ ਆ। ਆਪਾਂ ਨਾ ਪੂਰੇ ਘਰ ਦੇ ਤਿਆਰ ਹੋ ਕੇ ਬੈਠੇ ਆ ਤੁਹਾਡੇ ਵੱਲ ਆਉਣ ਨੂੰ, ਤੇ ਨਾ ਮੈਨੂੰ ਪਤਾ ਵਾ ਕਿੱਥੇ ਆਉਣਾ ਕਿੱਥੇ ਨਹੀਂ, ਨਾ ਤੂੰ ਮੈਨੂੰ ਦੱਸਿਆ ਉੱਥੇ ਪਹੁੰਚ ਗਿਆ ਕਿ ਨਹੀਂ। ਯਾਰ ਤੂੰ ਆਪਣੇ ਘਰੇ ਗੱਲ ਕੀਤੀ ਵੀ ਆ ਕਿ ਨਹੀਂ?
The number you have dialed is currently.
ਹੁਣ ਮੈਂ ਕੀ ਜਵਾਬ ਦੇਵਾਂ ਘਰਦਿਆਂ ਨੂੰ?
ਮੰਮੀ, ਬੁਲਾਓ ਸਾਹਿਲ ਨੂੰ, ਚਲੋ ਸਾਰੇ ਬਾਹਰ ਗਏ ਆ।
ਮੈਸੇਜ। ਮੇਰੀ ਗੱਲ ਸੁਣੋ, ਮੈਂ ਇੱਕ ਬਹੁਤ ਵੱਡੀ ਗੱਲ ਕਰਨੀ ਆ। ਯਾਰ, ਇਹ ਟਾਈਮ ਗੱਲਾਂ ਕਰਨ ਦਾ ਥੋੜੀ ਆ। ਤੂੰ ਛੇਤੀ ਦੱਸ ਆਉਣਾ ਕਿੱਥੇ ਆ, ਆਪਾਂ ਸਾਰੇ ਤਿਆਰ ਬੈਠੇ ਆ। ਉਹ ਯਾਰ, ਆ ਕੀ ਬੁਝਾਰਤਾਂ ਜੀਆਂ ਪਾਈ ਜਾਂਦੀ ਆ? ਇੱਕ ਬੰਨੇ ਤੂੰ ਕਹਿਣੀ ਆ ਕਿ ਮੈਂ ਬਹੁਤ ਵੱਡੀ ਗੱਲ ਕਰਨੀ ਆ ਤੇ ਇੱਕ ਬੰਨੇ ਕਹੀ ਜਾਂਦੀ ਆ I can't speak. ਯਾਰ, ਮੈਨੂੰ ਨਾ ਬੁਝਾਰਤਾਂ ਜੀਆਂ ਨਾ ਪਾ। ਟਾਈਮ ਕੀ ਹੈ ਯਾਰ, ਇਹ ਗੱਲਾਂ ਕਰਨ ਦਾ ਟਾਈਮ ਹੈਗਾ ਵਾ? ਤੂੰ ਛੇਤੀ ਦੱਸ ਆਉਣਾ ਕਿੱਥੇ ਆ। ਯਾਰ, ਤੂੰ ਮੈਨੂੰ ਗੁੱਸਾ ਨਾ ਚੜਾਈ ਜਾ। ਘਰ ਦੇ ਨਾ ਸਾਰੇ ਤਿਆਰ ਹੋ ਕੇ ਬੈਠੇ ਆ ਤੇ ਅਸੀਂ ਸਿਰਫ ਤੇਰੀ ਵੇਟ ਕਰਨੇ ਆ ਕਿ ਤੂੰ ਦੱਸੇਂਗੀ ਕਿੱਥੇ ਆਉਣਾ ਕਿੱਥੇ ਨਹੀਂ। ਤੂੰ ਕਹੀ ਜਾਂਦੀ I can't speak. ਯਾਰ, ਤੂੰ ਆਣਾ ਸਾਰੀਆਂ ਚੀਜ਼ਾਂ ਛੱਡ, ਛੇਤੀ ਛੇਤੀ ਨਾ ਮੇਰਾ ਫੋਨ ਚੁੱਕ। ਤੈਨੂੰ ਕਿੰਨੇ ਫੋਨ ਕਰਨੇ ਆ, ਮੈਂ ਫੋਨ ਹੀ ਨਹੀਂ ਚੁੱਕਣ ਨਹੀਂ, ਕੱਟੀ ਜਾਣ ਤੂੰ ਫੋਨ ਮੇਰੇ।
ਕਰ ਯਾਰ ਚੱਲ, ਤੈਨੂੰ ਚਾਬੀ ਲੈਣ ਭੇਜਿਆ ਤੇ ਤੂੰ ਦੱਸ ਇੱਥੇ ਗੱਲਾਂ ਹੀ ਨਹੀਂ ਛੱਡਣ ਡਿਆ। ਤੇਰੀ ਆ, ਸ਼ਾਮ ਨੂੰ ਕਰ ਲਈ ਗੱਲਾਂ। ਸਾਹਿਲ ਓਏ, ਕੀ ਗੱਲ ਆ? ਮੇਰੀ ਗੱਲ ਸੁਣੋ, ਮੈਂ ਬੋਲ ਨਹੀਂ ਸਕਦੀ, ਮੇਰੀ ਬਚਪਨ ਤੋਂ ਹੀ ਆਵਾਜ਼ ਨਹੀਂ ਹੈ। ਮੰਮੀ।
ਹਾਂ।
ਇੱਧਰ ਆਓ ਭਾਬੀ, ਇੱਧਰ ਆਓ।
ਚਲੋ ਯਾਰ, ਤਿਆਰ ਹੀ ਨਹੀਂ।
ਹੁਣ ਕਿੰਨਾ ਕੁ ਟਾਈਮ ਲੱਗਣਾ ਵੇ?
ਕੀ ਹੋ ਗਿਆ?
ਤੁਸੀਂ ਫੋਨ ਫੜ ਕੇ ਖਲੋਤੇ ਹੋ ਹੁਣ ਫੇਰ।
ਕੀ ਹੋਇਆ? ਅਸੀਂ ਤੇ ਤਿਆਰ ਆ, ਚੱਲੀਏ।
ਦੱਸਣ ਨਹੀਂ ਦੇ।
ਆ ਫੜੋ,
ਆ ਕੀ ਆ?
ਫੜੋ।
ਮੈਨੂੰ ਤੇ ਪਹਿਲੇ ਐਨਕ ਲੱਭਣੀ ਪੈਣੀ, ਪੜ੍ਹਨ ਕਿਰਨ।
ਲਿਆਓ ਫੜਾਓ ਮੰਮੀ।
ਮੇਰੀ ਗੱਲ ਸੁਣੋ, ਮੈਂ ਬੋਲ ਨਹੀਂ ਸਕਦੀ, ਮੇਰੀ ਬਚਪਨ ਤੋਂ ਹੀ ਆਵਾਜ਼ ਨਹੀਂ ਹੈ।
ਹੈ?
ਕਿਹਦੀ ਆਵਾਜ਼ ਨਹੀਂ ਹੈਗੀ?
ਮੰਮੀ, ਉਹ ਜਿਹੜੀ ਕੁੜੀ ਜਿਹਦੇ ਨਾਲ ਇਹਦਾ ਰਿਸ਼ਤਾ ਹੋਣਾ ਸੀ, ਸੋਨਾ ਰਾਜਪੂਤ।
ਹਾਂ।
ਤੇ ਇਹਨੂੰ ਪਤਾ ਹੀ ਨਹੀਂ ਹੈ ਇੰਨੀ ਦੇਰ ਦਾ।
ਹਾਏ ਹਾਏ, ਗੁੰਗੀ ਗੁੰਗੀ ਕੁੜੀ।
ਵੇ ਤੂੰ ਤੇ ਬੋਲ ਸਕਦਾ ਨਾ, ਮੂੰਹ ਫੁੱਟ ਸਕਦਾ ਕੁਛ, ਬੋਲ।
ਸਾਹਿਲ, ਵੈਸੇ ਮੈਨੂੰ ਇੱਕ ਗੱਲ ਦੱਸ ਕਿ ਤੂੰ ਅੱਜ ਤੱਕ ਕਦੀ ਫੋਨ ਤੇ ਉਹਦੇ ਨਾਲ ਗੱਲ ਹੀ ਨਹੀਂ ਕੀਤੀ, ਜਿਹੜਾ ਤੈਨੂੰ ਅੱਜ ਪਹਿਲੇ ਦਿਨ ਪਤਾ ਲੱਗਣ ਡਿਆ ਵਾ ਕਿ ਉਹ ਬੋਲ ਨਹੀਂ ਸਕਦੀ?
ਹਾਏ ਵੇ ਰੱਬਾ।
ਕੀਤੀ ਕਿ ਨਹੀਂ ਕੀਤੀ? ਕੋਈ ਹਾਂ ਨਾ ਦਾ ਤੇ ਜਵਾਬ ਦੇ। ਉਹ ਮੰਮੀ, ਉਹ ਤੇ ਗੂੰਗੀ ਹੈ ਹੀ ਹੈ ਹੀ, ਮੈਨੂੰ ਤੇ ਲੱਗਦਾ ਸੁਣ ਕੇ ਵੀ ਹੋ ਗਿਆ।
ਵੇ ਉਹ ਤੇ ਬੋਲ ਨਹੀਂ ਸਕਦੀ ਤੇ ਨਾਲ ਤੈਨੂੰ ਗੂੰਗਾ ਬਣਾ ਛੜਿਆ ਸੂ। ਜੋੜੀ ਇੱਕੋ ਜਿਹੀ ਵਾਹਵਾ ਰਲ ਗਈ ਗੂੰਗਿਆਂ ਦੀ।
ਮੰਮੀ, ਤੁਸੀਂ ਸਹੀ ਕਿਹਾ ਜੇ, ਚਲੀਏ ਦੋਵੇਂ ਇੱਕੋ ਜਿਹੇ ਰਲ ਜਾਣਗੇ, ਚਲੀਏ ਆਪਾਂ, ਮੈਂ ਮਜ਼ਾਕ ਨਹੀਂ ਜੇ ਕਰਨ ਡਿਆ।
ਚੁੱਪ ਕਰ ਤੂੰ ਵੀ।
ਮੰਮੀ, ਮੈਨੂੰ ਸੱਚੀ ਨਹੀਂ ਪਤਾ ਸੀ ਕਿ ਉਹ ਬੋਲ ਨਹੀਂ ਸਕਦੀ। ਜੇ ਇਦਾਂ ਹੁੰਦਾ ਤੇ ਮੈਂ ਵਿਆਹ
ਨਾ ਰਾਤੀ ਅੱਧੀ ਰਾਤ ਤੱਕ ਕਹਾਣੀਆਂ ਪਾ ਕੇ ਬੈਠਾ ਰਹਿੰਦਾ ਸੀ, ਕੀ ਗੱਲਾਂ ਕਰਦਾ ਰਹਿੰਦਾ ਸੀ?
ਮੈਨੂੰ ਤੇ ਮੰਮੀ ਉਹੀ ਕਹਿੰਦੀ ਰਹੀ ਕਿ ਮੇਰੇ ਘਰ ਦੇ ਲਾਗੇ ਆ, ਮੈਂ ਤੇਰੇ ਨਾਲ ਫੋਨ ਤੇ ਗੱਲ ਨਹੀਂ ਕਰ ਸਕਦੀ।
ਸ਼ੁਕਰ ਹੈ ਰੱਬਾ ਤੇਰਾ, ਬਹੁਤ ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ ਹੈ ਤੇਰਾ। ਕਈ ਲੋਕੀ ਜਿਹੜੇ ਆ ਨਾ, ਉਹ ਦੂਜਿਆਂ ਨੂੰ ਤੇ ਮੰਮੀ ਟੀਚਰਾਂ ਕਰਨੀਆਂ ਜਾਣਦੇ ਆ, ਤੇ ਅੱਜ ਜਦੋਂ ਆਪ ਤੇ ਪੈ ਜੇ ਨਾ, ਤੇ ਫੇਰ ਨਾਲ ਆਪ ਹੀ ਗੁੰਗੇ ਹੋ ਜਾਂਦੇ ਆ।
ਦੇ ਜਵਾਬ ਉਹਨਾਂ ਦੀ ਗੱਲ ਦਾ। ਹੁਣ ਤੇ ਤੇਰੀ ਜ਼ਬਾਨ ਬੜੀ ਚੱਲਦੀ ਹੈ, ਇੰਜ ਨਾ ਕਰਕੇ ਜਾਇਆ ਜੀ ਤੇ ਇੰਜ ਕਰਕੇ ਜਾਇਆ ਜੇ, ਚੁੰਨੀ ਮੂੰਹ ਤੇ ਰੱਖਿਆ ਜੇ। ਦੇ ਹੁਣ ਜਵਾਬ। ਹੁਣ ਤੇਰੇ ਮੂੰਹ ਤੇ ਵੱਟ ਕੇ ਚਪੇੜ ਪਈ ਆ।
ਹੁਣ ਉਹ ਮੰਮੀ ਕਹਿੰਦੇ ਆ ਕਿ ਉੱਪਰ ਵਾਲੇ ਦੀ ਨਾ
ਲਾਠੀ ਚ ਆਵਾਜ਼ ਨਹੀਂ।
ਲਾਠੀ 'ਚ ਆਵਾਜ਼ ਨਹੀਂ ਹੁੰਦੀ। ਇਹ ਨਾ ਉਹਨੂੰ ਕਿੰਨਾ ਕੁਛ ਕਹਿੰਦਾ ਸੀਗਾ, ਇਹ ਨਹੀਂ ਆ ਕਿ ਉਹਦਾ ਮਨ ਨਹੀਂ ਸੀ ਦੁਖਦਾ।
ਸਾਰਿਆਂ ਨੇ ਗੋਲਡੀ ਜੀਣਾ ਹਰਾਮ ਕੀਤਾ ਹੋਇਆ ਸੀ, ਵੱਡਿਆਂ ਨੇ ਵੀ ਤੇ ਛੋਟਿਆਂ ਨੇ ਵੀ।
ਇਹ ਨਹੀਂ ਆ, ਇਹ ਨਹੀਂ ਆ ਕਿ ਉਹਦੇ ਅੰਦਰ ਮਨ ਨਹੀਂ ਹੈਗਾ। ਤੁਸੀਂ ਇੰਨਾ ਭਾਬੀ ਤੁਸੀਂ ਵੀ, ਤੇ ਸਾਹਿਲ ਤੁਸੀਂ ਵੀ, ਤੇ ਮਾਤਾ ਜੀ ਤੁਸੀਂ ਵੀ।
ਇਹਨਾਂ ਨੇ ਤੇ ਕਸਰ ਹੀ ਨੀ ਨਾ ਛੱਡੀ।
ਠੀਕ ਹੈ, ਹੁਣ ਇਹ ਵੇਖ ਲਓ ਕਿ ਰੱਬ ਨੇ ਉਹਨੂੰ ਤੇ ਜਵਾਬ ਦੇਤਾ ਜੇ, ਲਾਠੀ ਮਾਰਤੀ ਜੇ, ਤੇ ਕਿਤੇ ਹੁਣ ਤੁਹਾਡੇ ਨਾ ਵੱਜਣ ਡੈ ਪੈਣ।
ਆਪ ਹੀ ਗੂੰਗਾ ਹੋ ਗਿਆ ਨਾਲ ਵੇਖੋ।
ਹੁਣ ਨੀ।
ਮੈਨੂੰ ਤੇ ਮੰਮੀ ਸੱਚੀ, ਮੈਨੂੰ ਤੇ ਨਾ ਨਜ਼ਾਰਾ ਆ ਗਿਆ ਜੇ ਗੱਲ ਦਾ।
ਤੈਨੂੰ ਤੇ ਨਜ਼ਾਰਾ ਆਣਾ ਹੀ।
ਨਜ਼ਾਰਾ ਆਇਆ ਰੱਬਾ, ਚੰਗਾ ਸਗੋਂ ਹੜ ਭੰਨੀ ਹੋਈ ਦੀ।
ਨਹੀਂ ਨਹੀਂ ਗੋਲਡੀ, ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਅੱਛਾ, ਜਦੋਂ ਤੁਸੀਂ ਉਡਾਉਂਦੇ ਸੀ, ਅੱਜ ਆਪ ਸਿੱਖਿਆ ਦੇਣ ਦੇ ਦੱਸੋ। ਓਏ ਕਮਲਿਓ, ਹੁਣ ਹੀ ਸੁਧਰ ਜੋ, ਮਾਫੀ ਮੰਗ ਲੋ ਤੋਂ ਕਿ ਵੀ ਮੈਨੂੰ ਹੀ ਕਹਿਣਾ ਪੈਣਾ ਵਾ।
ਭਾਬੀ, ਮੈਂ ਨਾ ਸਭ ਤੋਂ ਜ਼ਿਆਦਾ ਮੈਂ ਹੀ ਤੁਹਾਨੂੰ ਪਰੇਸ਼ਾਨ ਕੀਤਾ ਸੀ ਆ ਤੁਹਾਡੀ ਚੀਜ਼ ਨੂੰ ਲੈ ਕੇ, ਤੇ ਅੱਜ ਮੈਨੂੰ ਪਤਾ ਲੱਗ ਗਿਆ ਵਾ, ਜਦੋਂ ਆਪਾਂ ਕਿਸੇ ਨੂੰ ਪਰੇਸ਼ਾਨ ਕਰਾਂਗੇ ਨਾ, ਤੇ ਰੱਬ ਤੁਹਾਨੂੰ ਵੀ ਓਨਾ ਹੀ ਪਰੇਸ਼ਾਨ ਕਰੂਗਾ। ਇਸ ਕਰਕੇ ਨਾ ਮੈਨੂੰ ਪਲੀਜ਼ ਮਾਫ ਕਰ ਦਿਓ ਭਾਬੀ।
ਹਾਂ ਕਿਰਨ, ਮੈਂ ਵੀ ਤੇਰੇ ਨਾਲ ਬੜਾ ਮਾੜਾ ਸਲੂਕ ਕੀਤਾ, ਕਿੰਨਾ ਕੁਛ ਤੈਨੂੰ ਬੋਲਦੀ ਰਹੀ ਹਾਂ, ਇੱਕ ਤੇਰੇ ਮੂੰਹ ਤੇ ਦਾਗ ਕਰਕੇ। ਪਰ ਸਹੀ ਕਹਿੰਦੇ ਆ, ਰੱਬ ਦੀ ਲਾਠੀ 'ਚ ਨਾ ਆਵਾਜ਼ ਨਹੀਂ ਹੁੰਦੀ। ਮੈਂ ਵੀ ਤੈਨੂੰ ਸਮਝ ਨਹੀਂ ਸਕੀ ਤੇ ਇਸ ਲਈ ਮੈਨੂੰ ਵੀ ਮਾਫ ਕਰ ਦੇ।
ਕਿਰਨ ਪੁੱਤ, ਸਾਨੂੰ ਤੂੰ ਸਾਰਿਆਂ ਨੂੰ ਮਾਫ ਕਰ ਦੇ। ਵਾਕਈ ਮੈਂ ਤੇ ਸਭ ਤੋਂ ਜ਼ਿਆਦਾ ਤੈਨੂੰ ਤੰਗ ਕੀਤਾ ਈ। ਸਾਰਿਆਂ ਨੂੰ ਅਸੀਂ ਤੇਰੇ ਕੋਲ, ਸਾਰੇ ਤੇਰੇ ਕੋਲ ਮਾਫੀ ਮੰਗਣੇ।
ਭਾਬੀ, ਅਸੀਂ ਸਾਰੇ ਤੁਹਾਡੇ ਕੋਲ ਮਾਫੀ ਮੰਗਦੇ ਹਾਂ, ਹੋ ਸਕੇ ਨਾ ਤੇ ਸਾਨੂੰ ਮਾਫ ਕਰ ਦਿਓ। ਪਤਾ ਵਾ ਆਪਾਂ ਜਿੰਨੀਆਂ ਗੱਲਾਂ ਕੀਤੀਆਂ ਵਾ ਨਾ, ਤੁਸੀਂ ਸਾਨੂੰ ਆਸਾਨੀ ਨਾਲ ਮਾਫ ਨਹੀਂ ਕਰ ਸਕਦੇ, ਪਰ ਆਪਾਂ ਬਸ ਤੁਹਾਡੇ ਕੋਲ ਮਾਫੀ ਮੰਗ ਸਕਦੇ ਹਾਂ। ਹੋ ਸਕੇ ਨਾ ਸਾਨੂੰ ਤਿੰਨਾਂ ਨੂੰ ਮਾਫ ਕਰ ਦਿਓ।
ਇਹ ਤੇ ਤੇਰਾ ਚੰਗਾਪਨ ਸੀ, ਤੇਰੀ ਵਡਿਆਈ ਸੀ ਕਿ ਤੂੰ ਅੱਗੋਂ ਸਾਨੂੰ ਕੁਛ ਨਹੀਂ ਬੋਲੀ, ਸਭ ਕੁਝ ਚੁੱਪਚਾਪ ਸੁਣਦੀ ਰਹੀ। ਅਸੀਂ ਤੈਨੂੰ ਜੋ ਮਰਜ਼ੀ ਕਹਿੰਦੇ ਰਹੇ ਹਾਂ, ਪਰ ਤੂੰ ਕਦੀ ਸਾਨੂੰ ਜਵਾਬ ਨਹੀਂ ਦਿੱਤਾ। ਸਗੋਂ ਸਗੋਂ ਉਹਨੇ ਹੱਸ ਕੇ ਹੀ ਵਿਖਾਇਆ।
ਇਹ ਗੱਲ ਬਿਲਕੁਲ ਸਹੀ ਹੈ ਪੂਜਾ। ਹਾਂ।
ਕਿਰਨ, ਚੱਲ ਪੁੱਤਰ, ਕਰ ਦੇ ਇਹਨਾਂ ਨੂੰ ਮਾਫ, ਕੋਈ ਗੱਲ ਨਹੀਂ। ਕਹਿੰਦੇ ਨੇ ਨਾ, ਗਲਤੀ ਕਰਨ ਵਾਲਿਆਂ ਨਾਲੋਂ ਮਾਫ ਕਰਨ ਵਾਲਾ ਜ਼ਿਆਦਾ ਵੱਡਾ ਹੁੰਦਾ। ਪਰ ਹੁਣ ਅੱਗੋਂ ਤੋਂ ਮੇਰੀ ਗੱਲ ਨਾ ਤੁਸੀਂ ਸਾਰੇ ਜਣੇ ਕੰਨ ਖੋਲ ਕੇ ਸੁਣ ਲਓ, ਜੇ ਕਿਰਨ ਨੂੰ ਕਿਸੇ ਨੇ ਵੀ ਕੁਛ ਕਿਹਾ ਨਾ, ਤੇ ਮੈਂ ਤੁਹਾਨੂੰ ਕਿਰਾਇਆ ਤੇ ਤੋਰਨਾ ਜੇ, ਉਹਨੂੰ ਕੁਛ ਨਹੀਂ ਜੇ ਕਹਿਣਾ। ਤੇ ਮਾਤਾ ਜੀ, ਮੰਮੀ ਜੀ, ਤੁਸੀਂ ਵੀ ਤਿਆਰੀ ਕਰੋ ਹੁਣ ਘਰ ਜਾਣ ਦੀ। ਵੀਰੇ ਦਾ ਫੋਨ ਆਇਆ ਸੀ, ਉਹ ਕਹਿੰਦਾ ਸੀ ਮੰਮੀ ਨੂੰ ਘਰ ਭੇਜੋ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਛੱਡੋ, ਆਪਾਂ ਸਾਰੇ ਪਰਿਵਾਰ ਆ ਤੇ ਆਪਾਂ ਹੀ ਇੱਕ ਦੂਜੇ ਤੋਂ ਮਾਫੀ ਮੰਗਣ ਲੱਗ ਪਏ, ਚੰਗਾ ਨਹੀਂ ਲੱਗਦਾ। ਜਿਹੜੀ ਗਲਤੀ ਹੋ ਗਈ ਸੋ ਹੋ ਗਈ, ਹੁਣ ਤੇ ਆਪਾਂ ਨਵੀਂ ਸ਼ੁਰੂਆਤ ਕਰ ਸਕਦੇ ਆ ਨਾ।
ਸਿੱਖੋ ਕੁਛ।
ਬਾਕੀ ਨਾ ਸਿਰਫ ਕਿਰਨ ਦੀ ਨਾ ਗੱਲ ਕਰੋ, ਪਤਾ ਅਗਰ ਕਿਸੇ ਦੇ ਵੀ ਬਾਡੀ ਪਾਰਟ ਤੇ ਕੋਈ ਫਾਲਟ ਆ ਤੇ ਆਪਾਂ ਉਹਨੂੰ ਮਜ਼ਾਕ ਉਡਾਵਾਂਗੇ ਨਾ, ਤੇ ਰੱਬ ਇਸ ਤਰ੍ਹਾਂ ਹੀ ਫਿਰ ਸਜ਼ਾ ਦਿੰਦਾ। ਠੀਕ ਹੈ, ਬਾਕੀ ਕੋਈ ਗੱਲ ਨਹੀਂ, ਹਜੇ ਤੇਰੀ ਗਰੋਇੰਗ ਏਜ ਆ, ਬੜਾ ਕੁਝ ਜ਼ਿੰਦਗੀ 'ਚ ਸਿੱਖਣਾ ਵਾ। ਇਹ ਵੀ ਇੱਕ ਸਮਝ ਸਿੱਖਿਆ ਤੈਨੂੰ ਮਿਲੀ ਹੈ।
ਕਹਿੰਦੇ ਨੇ ਜੋ ਹੁੰਦਾ
ਆਹ
ਚੰਗੇ।
ਚੰਗੇ ਪਿੱਛੇ ਹੁੰਦਾ। ਮਹਾਰਾਜ ਜੀ ਜੋ ਕਰਦੇ ਨੇ ਚੰਗਾ ਹੀ ਕਰਦੇ ਨੇ।
ਚਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਦੀ ਜਿਹੜੀ ਸਾਡੀ ਸਟੋਰੀ ਸੂਰਤ ਕੇ ਸੀਰਤ, ਜਿਹੜਾ ਸੀਜ਼ਨ ਨਵਾਂ ਚੱਲਿਆ ਸੀਗਾ, ਉਹਦਾ ਐਂਡ ਹੋ ਗਿਆ ਵਾ।
ਹੋ ਗਿਆ।
ਤੇ ਇਸ ਸਟੋਰੀ 'ਚ ਜਿਵੇਂ ਇਹਨਾਂ ਨੇ ਕਿਹਾ ਵਾ ਕਿ ਸਾਨੂੰ ਕਿਸੇ ਦੇ ਉੱਤੇ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਇਹ ਤੇ ਚਲੋ ਇੱਕ ਦਾਗ ਕਰਕੇ ਸੀਗਾ ਨਾ, ਅਗਰ ਕਿਸੇ ਦਾ ਰੰਗ ਵੀ ਕਾਲਾ ਵਾ ਹਨਾ, ਬੜੇ
ਹਾਂ।
ਬਿਲਕੁਲ
ਕਈਆਂ ਦੇ ਆਏ ਵੀ ਆ ਕਮੈਂਟ ਕਿ ਸਾਡਾ ਰੰਗ ਕਾਲਾ ਸੀਗਾ, ਸਾਨੂੰ ਪੁੱਛਿਆ ਨਹੀਂ। ਇਹ ਬਿਲਕੁਲ true story ਹੈ, ਸਾਡੇ ਤੇ ਬਣਾਈ ਗਈ ਹੈ। ਹੁਣ ਆਪਾਂ ਤੇ ਕਿਸੇ ਦੀ ਪੁੱਛੀ ਨਹੀਂ ਸਟੋਰੀ।
ਹਾਂ।
ਕਈ ਕਹਿੰਦੇ ਇਸ ਤਰ੍ਹਾਂ ਹੁੰਦਾ ਨਹੀਂ ਆ, ਬਟ ਇਸ ਤਰ੍ਹਾਂ ਹੁੰਦਾ ਵਾ।
ਹੁੰਦਾ ਹੈ।
ਹੁਣ ਦਾਦੀ ਨੇ ਮੁੰਡੇ ਨੂੰ ਅਪਣਾ ਲਿਆ ਕਿਉਂਕਿ ਉਹਦੇ ਫੇਸ ਤੇ ਕੋਈ ਦਾਗ ਨਹੀਂ ਸੀ।
ਪਰ ਉਹਨਾਂ ਨੇ ਵੇਖੋ ਆਂਦੇ ਹੀ ਪਹਿਲਾਂ ਦੇਖਿਆ, ਬੱਚਾ ਚੈੱਕ ਕੀਤਾ। ਜੇ ਇਨ ਕੇਸ ਅਗਰ ਬੱਚੇ ਦੇ ਫੇਸ ਤੇ ਕੋਈ ਦਾਗ ਹੁੰਦਾ ਹੈ ਨਾ, ਕੋਈ ਕੁਛ ਦਾ ਕੋਈ ਗ੍ਰਹਿ ਜਾਂਦਾ, ਕੋਈ ਦਵਾਈ ਕੁਛ ਮਤਲਬ ਕੁਛ ਹੋ ਜਾਂਦਾ।
ਤੇ ਫਿਰ ਹਾਂ, ਜਾਂ ਰੰਗ ਕਾਲਾ ਹੁੰਦਾ।
ਹਾਂ, ਤੇ ਇਹਨਾਂ ਨੂੰ ਗੱਲਾਂ ਕਰਨ ਦਾ ਬਹਾਨਾ ਮਿਲ ਜਾਣਾ ਸੀ ਕਿ ਮਾਂ ਦੇ ਫੇਸ ਤੇ ਹੈਗਾ, ਮਾਂ ਜਿਵੇਂ ਦੀ ਮਾਂ ਉਵੇਂ ਦਾ ਅੱਗੋਂ ਬੱਚਾ।
ਤੇ ਚਲੋ ਜੀ, ਬਾਕੀ ਰੰਗ ਤੇ ਰੱਬ ਨੇ ਦੋ ਹੀ ਦਿੱਤੇ ਆ, ਗੋਰਾ ਤੇ ਕਾਲਾ। ਕਿਸੇ ਨੂੰ ਵੀ ਆਪਣੇ ਰੰਗ ਤੇ ਅਭਿਮਾਨ ਨਹੀਂ ਕਰਨਾ ਚਾਹੀਦਾ, ਆਪਣੇ ਆਪ ਤੇ ਅਭਿਮਾਨ ਨਹੀਂ ਕਰਨਾ ਚਾਹੀਦਾ। ਜੇ ਕੋਈ ਇਸ ਤਰ੍ਹਾਂ ਦਾ ਵਿਚਾਰਾ ਹੈਗਾ ਵਾ ਜਿਹਦੇ ਫੇਸ ਤੇ ਆਇਆ ਹੱਥ ਤੇ ਕਿਸੇ ਵੀ ਹਨਾ ਹੈਗਾ, ਤੇ ਉਹਦਾ ਮਜ਼ਾਕ ਨਾ ਉਡਾਓ, ਉਹਨੂੰ ਸਮਝੋ। ਜਿਵੇਂ ਕਿ ਇਹਨਾਂ ਨੇ ਇਹਦੇ ਵਿੱਚ ਡਾਇਲੋਗ ਮਾਰਿਆ ਸੀਗਾ ਕਿ ਉਹ ਤੁਹਾਨੂੰ ਸਾਹਮਣੇ ਕੁਛ ਨਹੀਂ ਕਹੂਗਾ, ਪਰ ਜਿਹੜੇ ਉਹਦੇ ਅੰਦਰੋਂ ਬਦਦੁਆ ਨਿਕਲੇਗੀ ਨਾ, ਉਹਦੀ ਸਜ਼ਾ ਤੁਹਾਨੂੰ ਰੱਬ ਹੀ ਦਊਗਾ।
ਜਿਹੜੀ ਅੰਦਰੋਂ ਨਿਕਲਦੀ ਆ ਨਾ ਗੱਲ, ਬਦਦੁਆ ਜਾਂ ਦਿਲ ਦੁਖਦਾ ਨਾ ਜਦੋਂ, ਤੇ ਉਹ ਸਿੱਧਾ ਰੱਬ ਦੇ ਘਰ 'ਚ ਫਿਰ ਆਵਾਜ਼ ਹੋ ਜਾਂਦੀ ਆ।
ਐਵੇਂ ਥੋੜਾ ਕਹਿੰਦੇ ਨੇ ਦਿਲਾਂ ਵਿੱਚ ਰੱਬ ਵਸਦਾ ਹੈ।
ਆ
ਤੇ ਕਹਿੰਦੇ ਨੇ ਤੁਸੀਂ ਕਿਸੇ ਨੂੰ ਥੋੜੀ ਜਿਹੀ ਵੀ ਗੱਲ ਕਹਿ ਦਿਓ ਨਾ, ਉਹਨੂੰ ਚੁੱਭ ਗਈ ਨਾ, ਤੇ ਅਸੀਂ ਬਾਹਰੋਂ ਰੱਬ ਲੱਭਦੇ ਪਏ, ਰੱਬ ਤੇ ਹਰ ਇਨਸਾਨ ਦੇ ਅੰਦਰ ਬੈਠਾ ਹੈ। ਜੇ ਤੁਸੀਂ ਉਹਨੂੰ ਦਿਲ ਹੀ ਦੁਖਾਤਾ ਤੇ ਤੁਸੀਂ ਰੱਬ ਨੂੰ ਦੁਖਾਤਾ।
ਨਹੀਂ ਦੇਖ ਆਂਟੀ, ਸੰਤ ਮਹਾਤਮਾ ਜਿਹੜੇ ਆ ਨਾ, ਉਹ ਵੀ ਇਹੋ ਗੱਲ ਹੀ ਆਂਦੇ ਆ ਕਿ ਜੇ ਸਭ ਤੋਂ ਤਗੜਾ ਪਾਪ ਆ ਨਾ, ਤੇ ਉਹ ਹੈਗਾ ਕਿਸੇ ਦਾ ਦਿਲ ਦੁਖਾਉਣਾ।
ਦਿਲ ਦੁਖਾਣਾ।
ਚਲੋ ਮੈਸੇਜ ਤੇ ਭਾਵੇਂ ਜੀ ਸਾਰੀ ਸਟੋਰੀ ਜਿੰਨਾ ਦੇ ਦਈਏ, ਤੇ ਬਾਕੀ thank you ਸਾਰਿਆਂ ਦਾ, thank you very much ਜੀ। ਤੁਸੀਂ ਸਾਡਾ ਜਿਹੜਾ ਵਾ 60,000 ਤੱਕ ਸਾਨੂੰ ਪਹੁੰਚਾਤਾ ਵਾ, ਤੇ ਇਸ ਕਰਕੇ ਜੀ
ਆਪਾਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਮਿਲੀਅਨਸ ਤੱਕ ਪਹੁੰਚਾਓ ਤੇ ਸਾਡੇ ਚੈਨਲ ਨੂੰ
ਹੁਣ ਛੇਤੀ ਛੇਤੀ ਸਾਡਾ ਜਿਹੜਾ ਨਾ ਇੱਥੋਂ ਤੱਕ ਕਰ ਦੋ ਕਿ ਫੇਰ ਅਸੀਂ ਇੱਥੇ ਖਲੋ ਕੇ ਸਾਰੇ ਜਾਣੇ ਤੁਹਾਨੂੰ ਨਾ ਆਪਣਾ ਉਹ YouTube ਦਾ ਸ਼ੀਲਡ ਵਿਖਾਈਏ।
1 ਲੱਖ ਦਾ ਟਾਰਗੇਟ ਕੰਪਲੀਟ।
ਠੀਕ ਹੈ ਜੀ।
ਤੇ ਚਲੋ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓਜ਼ ਕਿਵੇਂ ਦੀਆਂ ਲੱਗੀਆਂ। ਚਲੋ ਜੀ, thank you so much, love you all.
Thank you.